ਆ ਕਿ ਤੁਸੀਂ ਵੀ ਸਾਰੇ ਵੀਰ ਭਰਾ ਭੈਣਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਹੋਵੋਗੇ। ਲਓ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅਗਰ ਸਾਡੇ ਨਾਲ ਤੁਸੀਂ ਨਵੇਂ ਜੁੜੇ ਹੋ ਤੇ ਜੀ ਆਇਆਂ ਆਖਦੇ ਆ, ਤੇ ਚੈਨਲ ਸਾਡੇ ਨੂੰ ਕਰੋ ਲਾਈਕ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਜਿਹੜੀ ਉਹ ਪਹੁੰਚਦੀ ਰਹੇ। ਬੈਲ ਵਾਲੇ ਆਈਕਨ ਵੀ ਦਬਾ ਦਿਓ, ਠੀਕ ਹੈ ਜੀ। ਬਾਕੀ ਸਾਡਾ ਯੂਟਿਊਬ ਚੈਨਲ ਹੈ ਜੀ Tarloksurekha, ਠੀਕ ਹੈ ਜੀ। ਸਾਡੇ ਚੈਨਲ ਨੂੰ ਫੋਲੋ ਕਰ ਲਓ। ਇੰਸਟਾਗ੍ਰਾਮ ਚਲਾਉਂਦੇ ਹੋ ਤੇ ਉਹਨੂੰ ਫੋਲੋ ਕਰੋ, ਯੂਟਿਊਬ ਤੇ ਦੇਖਦੇ ਹੋ ਤਾਂ ਉਹਨੂੰ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਬਾਕੀ ਹੁਣ ਚੱਲ ਪਿਆ ਸਿਆਲ ਦੀ ਵੈਰਾਈਟੀ ਜਿਹੜੀ ਚੱਲ ਪਈ ਹੈ ਜੀ, ਤੇ ਕੱਲ੍ਹ ਵੀ ਸਿਆਲ ਦਾ ਸਮਾਨ ਜਿਹੜਾ ਦੇ ਕੇ ਆਏ ਆ ਬੜੇ ਹੀ ਪਾਪੂਲਰ ਚੈਨਲ ਵਾਲੇ, ਸੋਨੂ ਜੀਤਾ ਚੈਨਲ ਵਾਲੇ, ਉਹਨਾਂ ਦੇ ਘਰ ਕੱਲ੍ਹ ਦੇ ਕੇ ਆਏ ਸ਼ਾਮਾਂ ਨੂੰ, ਕੱਲ੍ਹ ਪੰਜ ਵਜੇ ਦੇ ਕੇ ਆਏ ਆ ਰਜਾਈਆਂ ਦੇ ਗਿਲਾਫ, ਤਲਾਈਆਂ ਦੇ ਗਿਲਾਫ ਤੇ ਕੁਝ ਸੁਨੀਲ ਦੀਆਂ ਬੈੱਡ ਸ਼ੀਟਾਂ ਦੇ ਕੇ ਆਏ, ਠੀਕ ਹੈ ਜੀ। ਤੇ ਹੁਣ ਤੁਸੀਂ ਵੀ ਕਰੋ ਆਰਡਰ ਰਜਾਈਆਂ ਦੇ ਗਿਲਾਫ ਦੇ, ਤਲਾਈਆਂ ਦੇ ਗਿਲਾਫ ਦੇ, ਕੰਬਲਾਂ ਦੇ ਕਵਰ ਜੇ ਚਾਹੀਦੇ ਹੋਣ, ਰਜਾਈਆਂ ਚਾਹੀਦੀਆਂ ਹੋਣ, ਕੰਬਲ ਚਾਹੀਦੇ ਹੋਣ, ਬੈੱਡ ਸ਼ੀਟਾਂ ਚਾਹੀਦੀਆਂ ਹੋਣ ਸਿਆਲ ਵਾਲੀਆਂ, ਤੇ ਤੁਸੀਂ ਆਰਡਰ ਹੁਣ ਕਰ ਸਕਦੇ ਹੋ। ਹੋਰ ਸਭ ਠੀਕ ਠਾਕ, ਚੜ੍ਹਦੀ ਕਲਾ ਜੀ। ਤੇ ਤਿਆਰੀ ਜਿਹੜੀ ਹੋ ਚੁੱਕੀ ਹੈ ਜੀ, ਤੁਹਾਨੂੰ ਦਿਖਾਲਦੇ ਹਾਂ। ਤਿਆਰੀ ਜਿਹੜੀ ਹੋ ਚੁੱਕੀ ਹੈ। ਆਹ ਸਮਾਨ ਜਿਹੜਾ ਜ਼ਿਆਦਾ ਹੀ ਮੈਂ ਅੰਦਰ ਰੱਖਣ ਲੱਗਾ ਜੀ। ਹਾਂਜੀ, ਇਹ ਆ ਜੀ ਰਜਾਈਆਂ ਦੇ ਗਿਲਾਫ, ਤਲਾਈਆਂ ਦੇ ਗਿਲਾਫ, ਕੰਬਲਾਂ ਦੇ ਗਿਲਾਫ। ਤੇ ਆ ਬਾਕੀ ਮੋਟਰਸਾਈਕਲ ਆਪਣਾ ਫਿੱਟ ਕਰ ਲਿਆ ਜੀ, ਲੱਦਿਆ ਹੋਇਆ ਮੋਟਰਸਾਈਕਲ। ਤੇ ਛੋਟੇ ਛੋਟੇ ਆਰਡਰ ਹੈਗੇ ਜੀ ਹਰਚੋਵਾਲ ਦੇ ਤੇ ਰਜੋਆ ਰਜੋਏ ਪਿੰਡ ਦੇ ਆਰਡਰ ਕੁਝ, ਉਹ ਅੱਜ ਭੁਗਤਾਵਾਂਗੇ ਠੰਡੇ ਠੰਡੇ ਸਾਢੇ ਦਸ ਵਜੇ ਤੱਕ, ਤੇ ਉਸ ਤੋਂ ਬਾਅਦ ਆਵਾਂਗੇ ਆਪਾਂ ਘਰ ਫ੍ਰੀ ਹੋ ਕੇ, ਠੀਕ ਹੈ ਜੀ। ਤੇ ਬਾਕੀ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤਾਂ ਬਾਕੀ ਰੰਗ ਜਿਹੜੇ ਬਹੁਤ ਪਿਆਰੇ ਪਿਆਰੇ ਹੈਗੇ ਆ ਜੀ। ਇਹ ਆ ਜੀ ਡਬਲ ਬੈੱਡ ਦੀਆਂ ਰਜਾਈਆਂ ਦੇ ਕਵਰ ਤੇ ਡਬਲ ਬੈੱਡ ਦੀ ਕੰਬਲਾਂ ਦੇ ਕਵਰ ਵੱਡੇ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ ਸਮਾਨ ਜਿਹੜਾ ਆ ਗਿਆ, ਨਵੀਂ ਵੈਰਾਈਟੀ ਆ ਚੁੱਕੀ ਹੈ। ਡਬਲ ਬੈੱਡ ਦੀਆਂ ਚਾਦਰਾਂ ਚਾਹੀਦੀਆਂ, ਰਜਾਈਆਂ ਚਾਹੀਦੀਆਂ, ਜੋ ਵੀ ਤੁਸੀਂ ਲੈਣਾ ਵਾ। ਆਹ ਡਬਲ ਬੈੱਡ ਦੇ ਇਹ ਵੀ ਹੈਗੇ ਆ ਜੀ ਆਪਣੇ ਇਹ ਕਵਰ ਜੀ। ਬਾਕੀ ਇੱਥੇ ਬੱਧਾ ਹੋਇਆ ਸਮਾਨ। ਬਾਕੀ ਇਹ ਹੈਗਾ ਜੀ ਨਾਲ ਮੰਜਿਆਂ ਦੇ ਕਵਰ, ਇਹ ਆਰਡਰ ਹੈਗੇ ਅੱਜ, ਇਹ ਲੋਕਲ ਆਰਡਰ ਹੈਗੇ ਆ, ਲੋਕਲ ਆਰਡਰ ਅੱਜ ਜਿਹੜੇ ਭੁਗਤਾਵਾਂਗੇ, ਠੀਕ ਹੈ ਜੀ। ਬਾਕੀ ਇਹ ਲੱਦਿਆ ਪਿਆ ਸਾਰਾ ਮੋਟਰਸਾਈਕਲ। ਬਾਕੀ ਅੱਜ ਲੋਕਲ ਆਰਡਰ ਹੈਗੇ ਜੀ ਮੰਜਿਆਂ ਦੇ ਕਵਰ ਦੇ, ਗੱਦਿਆਂ ਦੇ ਕਵਰ ਦੇ, ਏਸੀ ਦੇ ਕਵਰ ਦੇ। ਤੇ ਸਪੈਸ਼ਲ ਅੱਜ ਦੇ ਕੇ ਆਵਾਂਗੇ ਸਪੈਸ਼ਲ ਅੱਜ ਦੇ ਕੇ ਆਵਾਂਗੇ ਕੰਬਲਾਂ ਦੇ ਕਵਰ ਤੇ ਰਜਾਈਆਂ ਦੇ ਕਵਰ, ਠੀਕ ਹੈ ਜੀ। ਔਰ ਅੱਜ ਲੋਕਲ ਆਰਡਰ ਜਿਹੜੇ ਹੈਗੇ ਆ ਜੀ, ਫਰਚਵਾਲ ਤੇ ਕੀੜੀ। ਬਾਕੀ ਸੋਫਾ ਸੈੱਟ ਦੇ ਕਵਰ ਜਿਹੜੇ ਆ ਗਏ ਆ ਕੰਪਲੀਟ ਕਾਫੀ ਚਿਰ ਦੇ, ਉਹ ਵੀ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਤੁਸੀਂ ਮੰਗਾ ਸਕਦੇ ਹੋ। ਪੰਜ ਸੀਟਰ ਤਕਰੀਬਨ ਇੱਕੀ ਬਾਈ ਸੌ ਰੁਪਏ ਦਾ ਆਉਂਦਾ ਵੇ, ਜਿਹੜਾ ਸੱਤ ਸੀਟਰ ਹੈ ਉਹ ਆਉਂਦਾ ਹੈ ਤਿੰਨ ਕੁ ਹਜ਼ਾਰ ਦੇ ਲਾਗੇ ਚਾਗੇ, ਵਧੀਆ ਸੈੱਟ ਜਿਹੜਾ। ਬਾਕੀ ਵਰਾਇਟੀਆਂ ਇਹਦੇ ਵਿੱਚ ਵੀ ਬਹੁਤ ਜ਼ਿਆਦੀਆਂ। ਹਾਂਜੀ, ਬਾਕੀ ਮੈਂ ਤੁਹਾਡਾ ਆਪਣਾ Tarlok Singh Basrawa। ਦੱਸ ਦਈਏ ਕਿ ਮੈਂ ਹੈਂਡਲੂਮ ਦੇ ਕੰਮ ਦੇ ਨਾਲ ਨਾਲ ਮੈਂ ਇੱਕ ਪ੍ਰੋਫੈਸ਼ਨਲ ਪੰਜਾਬੀ ਐਂਕਰ ਹਾਂ ਜੀ। ਉਹ ਵੀ ਕੰਮ ਆਪਣੇ ਨਾਲ ਨਾਲ ਚੱਲਦੇ ਰਹਿਣੇ ਆ ਤੇ ਇਹ ਵੀ ਕੰਮ ਨਾਲ ਨਾਲ ਚੱਲਦੇ ਰਹਿਣਾ। ਤੁਸੀਂ ਜੋ ਵੀ ਤੁਹਾਨੂੰ ਸਮਾਨ ਚਾਹੀਦਾ, ਤੁਸੀਂ ਆਰਡਰ ਕਰ ਦੇਣਾ ਸੀ ਕਿ WhatsApp 'ਤੇ ਆਰਡਰ ਕਰੋ, ਚਾਹੇ ਕਾਲ ਕਰੋ ਤੁਸੀਂ। ਬਾਕੀ ਮੰਜਿਆਂ ਦੇ ਕਵਰ ਅਜੇ ਵੀ ਜਿਹੜੇ ਉਹ ਪਾਰਸਲ ਆਪਣੇ ਜਾ ਰਹੇ ਆ। ਮੰਜਿਆਂ ਦੇ ਕਵਰ ਦੇ ਅਜੇ ਵੀ ਆਪਣੇ ਪਾਰਸਲ ਜਿਹੜੇ ਉਹ ਕਾਫੀ ਆ ਰਹੇ ਆ, ਰੋਜ਼ ਇੱਕ ਦੋ ਪਾਰਸਲ ਜਾਂਦਾ ਵੇ। ਤੇ ਬਾਕੀ ਜੋ ਵੀ ਤੁਹਾਨੂੰ ਸਮਾਨ ਦੀ ਲੋੜ ਹੋਵੇ ਤੇ ਤੁਸੀਂ ਉਹ ਮੰਗਾ ਸਕਦੇ ਜੀ। ਆਪਾਂ ਜਦੋਂ ਵੀ ਤੁਸੀਂ ਆਰਡਰ ਕਰੋਗੇ, ਉੱਦਣ ਹੀ ਤੁਹਾਨੂੰ ਜਿਹੜੀ ਉਹ ਆਪਾਂ ਸਮਾਨ ਜਿਹੜਾ ਤੁਹਾਡਾ ਜਿਹੜਾ ਪਹੁੰਚਾ ਦਿੱਤਾ ਜਾਏਗਾ, ਠੀਕ ਹੈ ਜੀ। ਹਾਂਜੀ, ਬਾਕੀ ਜਿਹੜੇ ਸਮਾਨ ਦੀ ਤੁਹਾਨੂੰ ਲੋੜ ਹੈ, ਰਜਾਈਆਂ ਦੇ ਗਿਲਾਫ ਚਾਹੀਦੇ ਆ, ਅੰਬਰੇ ਚਾਹੀਦੇ ਆ, ਤਲਾਈਆਂ ਦੇ ਅੰਬਰੇ ਚਾਹੀਦੇ ਆ, ਏਸੀ ਦੇ ਕਵਰ ਚਾਹੀਦੇ ਆ, ਫਰਿੱਜਾਂ ਦੇ ਕਵਰ ਚਾਹੀਦੇ ਆ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਤੇ ਤੁਸੀਂ ਮੰਗਾ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਜੀ।